ਦੋਸਤੋ, ਇਸ ਵਕਤ ਅਸੀਂ ਖੜ੍ਹੇ ਹਾਂ ਬੀਹਲੇ ਤੋਂ ਟੱਲੇਵਾਲ ਰੋਡ, ਜਾਂ ਆਪਾਂ ਕਹਿ ਸਕਦੇ ਟੱਲੇਵਾਲ ਤੋਂ ਬੀਹਲਾ ਰੋਡ ਦੇ ਉੱਤੇ। ਉੱਥੇ ਜਿਹੜਾ ਇਹ ਸਫੈਦਾ ਡਿੱਗਿਆ ਹੋਇਆ, ਬਹੁਤ ਭਾਰੀ ਸਫੈਦਾ ਡਿੱਗਿਆ ਹੋਇਆ, ਜਿਹੜਾ ਇਹ ਰਸਤਾ ਬਿਲਕੁਲ ਬੰਦ ਹੈ, ਆਵਾਜਾਈ ਵੀ ਬੰਦ ਹੈਗੀ। ਤੇ ਜਿਹੜੇ ਵੀ ਇਸ ਰਸਤੇ ਤੇ ਆਉਣਾ ਚਾਹੁੰਦੇ ਨੇ, ਉਹਨਾਂ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਆਪਣੀਆਂ ਗੱਡੀਆਂ, ਮੋਟਰਸਾਈਕਲ ਅੱਗੇ ਲੰਘ ਜਾਓ, ਉਤਰ ਕੇ ਲੰਘ ਜਾਓਗੇ ਜੀ। ਤੇ ਉਹ ਮੋਟਰਸਾਈਕਲ ਜਿਹੜੇ ਨੇ, ਮੋਟਰਸਾਈਕਲ ਇਕੱਲੇ ਲੰਘਦੇ ਨੇ। ਤੇ ਜਿਹੜੇ ਵਹੀਕਲ ਵੱਡੇ ਵਾਹਨ ਨੇ, ਜਿਵੇਂ ਆਪਾਂ ਗੱਡੀਆਂ ਦੀ ਗੱਲ ਕਰੀਏ, ਤਾਂ ਉਹ ਰਸਤਾ ਬਿਲਕੁਲ ਬੰਦ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਸਫੈਦੇ ਡਿੱਗੇ ਹੋਏ ਨੇਗੇ, ਬਹੁਤ ਵੱਡਾ ਜਿਹੜਾ ਭਾਰੀ ਸਫੈਦਾ ਉਹ ਡਿੱਗਿਆ ਹੋਇਆ ਇੱਥੇ। ਤੇ ਬੇਸ਼ੱਕ ਇੱਥੋਂ ਇਹਦੀ ਜਿਹੜੀ ਕਟਾਈ ਆ, ਰਸਤਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਵੀਰ ਹੁਣ ਲੱਗੇ ਹੋਏ ਨੇਗੇ, ਰਸਤੇ ਦੇ ਮਤਲਬ ਸਾਫ਼ ਕਰਨ ਦੇ ਲਈ ਲੱਗੇ ਹੋਏ ਨੇਗੇ। ਤੇ ਤੁਹਾਨੂੰ ਅਸੀਂ ਦੱਸ ਦਈਏ ਕਿ ਜਿਹੜਾ ਬੀਹਲੇ ਤੋਂ ਟੱਲੇਵਾਲ ਰੋਡ ਹੈ, ਇਹ ਬਿਲਕੁਲ ਹਜੇ ਬੰਦ ਹੈ। ਤਾਂ ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਉਹ ਕਿਰਪਾ ਕਰਕੇ ਇੱਥੋਂ ਹੀ ਨਾ ਲੰਘਣ, ਤਾਂ ਕਿ ਇੱਥੋਂ ਉਹਨਾਂ ਨੂੰ ਫਿਰ ਵਾਪਸ ਮੁੜਨਾ ਪੈਂਦਾ। ਤਾਂ ਤੁਹਾਨੂੰ ਅਸੀਂ ਦਿਖਾ ਦਈਏ, ਬੇਸ਼ੱਕ ਇੱਥੋਂ ਜਿਹੜਾ ਰਸਤਾ ਉਹ ਜਿਹੜਾ ਖੋਲ੍ਹਣ ਦੇ ਲਈ ਪ੍ਰਬੰਧ ਕੀਤਾ ਜਾਂਦਾ, ਵੀਰ ਲੱਗੇ ਹੋਏ ਨੇਗੇ। ਤੇ ਬਿਲਕੁਲ ਰਸਤਾ ਜਿਹੜਾ ਬੰਦ ਹੈਗਾ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਭਾਰਾ ਜਿਹੜਾ ਸਫੈਦਾ ਡਿੱਗਿਆ ਹੋਇਆ ਹੈਗਾ ਨਾ। ਤੇ